ਮਨੀ ਅਕਾਲੀਦਾਲ ਅੰਮ੍ਰਿਤਸਰ ਦੇ ਸਾਡੇ ਸੀਨੀਅਰ ਲੀਡਰ ਜਰਨੈਲ ਸਕੱਤਰ ਅਸਾਹਰ ਭੌਰਪਾਲ ਸਿੰਘ ਜੀ ਬਲੇਰ ਜਥੇਬੰਦਕ ਸਕੱਤਰ ਅਮਰੀਕ ਸਿੰਘ ਜੀ ਨੰਗਲ ਜਥੇਬੰਦਕ ਸਕੱਤਰ ਜਸਬੀਰ ਸਿੰਘ ਜੀ ਬਚੜੇ ਦੋਨੋਂ ਜ਼ਿਲ੍ਹਾ ਪ੍ਰਧਾਨ ਦਿਹਾਤੀ ਦੇ ਸ਼ਮਸ਼ੇਰ ਸਿੰਘ ਜੀ ਤੇ ਸ਼ਹਿਰ ਦੇ ਆਪਣਾ ਦਵਿੰਦਰ ਸਿੰਘ ਜੀ ਫਤਾਪੁਰ ਔਰ ਸਾਹਮਣੇ ਬੈਠੇ ਹੋਏ ਪ੍ਰੈਸ ਦੇ ਵੀਰੋ ਵਾਹਿਗੁਰੂ ਜਿੱਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਦੀ ਸਥਿਤੀ ਜਦੋਂ ਚੋਣਾਂ ਲੋਕ ਸਭਾ ਦੀਆਂ ਆਈਆਂ ਆ ਤੇ ਖਾਸ ਕਰਕੇ ਮਾਝੇ ਦੀ ਸਥਿਤੀ ਬੜੀ ਹਾਸੋ ਹੀ ਨਹੀਂ ਬਣੀ ਆ ਉਸ ਸੰਬੰਧੀ ਇੱਕ ਜਿਹੜਾ ਰੁਝਾਨ ਚੱਲ ਗਿਆ ਚੱਲ ਪਿਆ ਆ ਕਿ ਨਾਂ ਤੇ ਪਾਰਟੀਆਂ ਦੇ ਵਿੱਚ ਉਮੀਦਵਾਰਾਂ ਨੂੰ ਲੈਣ ਲੱਗਿਆ ਕੋਈ ਸ਼ਰਮ ਕਰਦੇ ਆ ਕੱਲ ਕੋਈ ਆਪਤ ਸੀ ਅੱਜ ਭਾਜਪੀ ਚ ਸੀ ਪਰ ਸੋ ਅਗਲੀ ਚਲੇ ਗਿਆ ਤੇ ਇਹ ਰੁਝਾਨ ਜਿਹੜਾ ਬਣਿਆ ਉਹਦੇ ਵਿੱਚ ਖਾਸ ਕਰਕੇ ਅੰਮ੍ਰਿਤਸਰ ਸ਼ਹਿਰ ਜਿਹੜਾ ਸਿੱਖੀ ਦਾ ਕੇਂਦਰ ਆ thora ਸਿੱਖੀ ਦਾ ਇਥੋਂ ਸਰਦਾਰ ਤਰਨਜੀਤ ਸਿੰਘ ਜਿਨ੍ਹਾਂ ਦਾ ਪਿਛੋਕੜ ਬਹੁਤ ਹੀ ਵੱਡਾ ਪਿਛੋਕੜ ਆ ਉਹਨਾਂ ਦੇ ਦਾਦਾ ਜੀ ਜੈਤੋ ਦੇ ਮੋਰਚੇ ਚ ਅੰਦਰ ਰਹੇ ਤੋਹੇਖਾਨੀਆਂ ਦੇ ਚਾਬੀਆਂ ਦੇ ਚ ਅੰਦਰ ਰਹੇ ਔਰ ਸਰਕਾਰ ਨਾਲ ਕੰਪਰੋਮਾਈਜ਼ ਨਹੀਂ ਕੀਤਾ 44 ਸਾਲ ਦੀ ਉਮਰ ਦੇ ਵਿੱਚ ਜੇਲ੍ਹ ਦੇ ਵਿੱਚ ਹੀ ਉਹ ਆਪਣੇ ਪ੍ਰਾਨ ਤਿਆਗ ਗਏ ਸਨ 44 ਸਾਲ ਦੀ ਉਮਰ ਚ ਇੰਨੀ ਵੱਡੀ ਉਹਨਾਂ ਦੀ ਕੁਰਬਾਨੀ ਧਰਮ ਦੇ ਮਸਲੇ ਦੇ ਸਿੱਖੀ ਦੇ ਮਸਲੇ ਦੇ ਤੇ ਅੱਜ ਉਹਨਾਂ ਦੀ ਕੁਰਬਾਨੀ ਨੂੰ ਦਾਗ ਲਾਉਣ ਲੱਗੇ ਨੇ ਸਰਦਾਰ ਤਰਨਜੀਤ ਸਿੰਘ ਜੀ ਸੰਧੂ ਸਿਰਫ ਇੱਕ ਕੁਰਸੀ ਦੇ ਲਾਲਚ ਨੂੰ ਔਰ ਉਹ ਪਾਰਟੀ ਜਿਹੜੀ ਕਿ ਹਰਬੰਸ لال ਖੰਨਾ ਜਿਹੜਾ ਕਿ ਕਟੜ ਸਿੱਖ ਵਿਰੋਧੀ ਤੇ ਪੰਜਾਬ ਵਿਰੋਧੀ ਵੀ ਸੀ 1980 ਦੇ ਵਿੱਚ ਹਰਬੰਸ لال ਖੰਨਾ ਨੇ ਜਦੋਂ ਸਿੱਖਾਂ ਨੇ ਅੰਮ੍ਰਿਤਸਰ ਸ਼ਹਿਰ ਨੂੰ ਪੁੱਤਰ ਸ਼ਰਾਰ ਸ਼ਹਿਰ ਕਹਿਣ ਇਕਰਾਰ ਦੇਣ ਦੀ ਮੰਗ ਉਠਾਈ ਸੀ ਇਹਨਾਂ ਅਗਲੇ ਦਿਨ ਜਲੂਸ ਕੱਢਿਆ ਹਰਮਿੰਦਰ ਸਾਹਿਬ ਦਾ ਮਾਡਲ ਤੋੜਿਆ ਇੱਥੇ ਸਟੇਸ਼ਨ ਦੇ ਉੱਤੇ ਉਸ ਹਰਪੰਸ لال ਖੰਨਾ ਦੀ ਸਮਾਰਕ ਇੱਥੇ ਬਣਾਈ ਗਈ ਕਹਿਣ ਤੋਂ ਭਾਵ ਇਹ ਆ ਕਿ ਜਿਹੜੀ ਪਾਰਟੀ ਇਹੋ ਜੀ ਸੋਚ ਨੂੰ ਪ੍ਰਮੋਟ ਕਰ ਰਹੀ ਆ ਉੱਥੇ ਜਾ ਕੇ ਸਿੱਖੀ ਨੂੰ ਢਾਹ ਲਾਉਣ ਵਾਲੀ ਗੱਲ ਤਰਨਜੀਤ ਸਿੰਘ ਸੰਧੂ ਜੀ ਨੇ ਸਿਰਫ ਇੱਕ ਛੋਟੇ ਜਿਹੇ ਲਾਲ ਦੇ ਪਿੱਛੇ ਕੁਰਸੀ ਦੇ ਲਾਲ ਪਿੱਛੇ ਇਹ ਗੱਲ ਕੀਤੀ ਆ ਦੂਸਰੇ ਪਾਸੇ ਸ਼੍ਰੋਮਣੀ ਅਕਾਲੀ ਦਲ ਬਾਦਲ ਜਿਹੜਾ ਕਿ ਪਹਿਲਾਂ ਹੀ ਕੋਈ 35-40 ਸਾਲ ਤੋਂ ਅੰਮ੍ਰਿਤਸਰ ਜਿਹੜਾ ਉਹ ਭਾਜਪਾ ਦੇ ਹਵਾਲੇ ਕਰ ਛੱਡਦਾ ਰਿਹਾ ਇੱਥੇ ਪੰਜ ਅਸੈਂਬਲੀ ਹਲਕਿਆਂ ਚੋਂ ਚਾਰ ਹਲਕੇ ਭਾਜਪਾ ਕੋਲ ਐਮਪੀਡੀ ਸੀਟ ਬੀਜੇਪੀ ਕੋਲ ਕਾਰਪੋਰੇਸ਼ਨ ਦਾ ਮੇਅਰ ਬੀਜੀਪੀ ਕੋਲ ਇੰਪਰੂਵਮੈਂਟ ਰਸਟਾ ਚੇਅਰਮੈਨ ਬੀਜੀਪੀ ਕੋਲ ਈਵਨ ਅਕਾਲੀ ਦਲ ਦੇ ਕੌਂਸਲਰ ਗਿਣਤੀ ਵਿੱਚ ਵਧਨੇ ਉਹਦੇ باوجود ਇਹ ਮੇਅਰ ਬੀਜੇਪੀ ਦਾ ਬਣਾਇਆ ਜਾਂਦਾ ਸੀ ਤੇ ਹੁਣ ਜੋ ਕੰਸਵਾ ਮਿਲ ਰਹੀਆਂ ਨੇ ਕਿ ਸ਼੍ਰੋਮਣੀ ਅਕਾਲੀ ਦਲ ਬਾਦਲ ਨੂੰ ਕੋਈ ਸਿੱਖ ਜਿਹੜਾ ਨਹੀਂ ਲੱਭ ਰਿਹਾ ਤੇ ਉਹ ਵੀ ਇੱਕ ਗੈਰ ਸਿੱਖ ਨੂੰ ਸਾਨੂੰ ਇਹ ਨਹੀਂ ਵੀ ਕਿਸੇ ਨਾਲ ਕੋਈ ਧਰਮ ਨਾਲ ਸਾਨੂੰ ਕੋਈ ਨਫ਼ਰਤ ਆ ਜਾ ਕਿ ਮੈਂ ਉਹ ਇੱਕ ਗੈਰ ਸਿੱਖ ਨੂੰ ਗੱਲ ਜਿੱਥੇ ਆ ਜਾਂਦੀ ਜਦੋਂ ਇਹ ਸਿੱਖੀ ਦਾ ਧੁਰਾ ਤੇ ਸਿੱਖਾਂ ਦੀ ਨੁਮਾਇੰਦਾ ਜਮਾਤ ਐ ਸ਼੍ਰੋਮਣੀ ਅਕਾਲੀ ਦਲ ਕੋਈ ਇੱਕ ਗੈਰ ਸਿੱਖ ਉਮੀਦਵਾਰ ਅੰਮ੍ਰਿਤਸਰ ਤੋਂ ਉਦਾਰਨਾ ਚਾਹੁੰਦੀ ਆ ਕਾਂਗਰਸ ਸ਼ੁਰੂ ਤੋਂ ਹੀ ਕਾਂਗਰਸ ਦੇ ਹੱਥ ਉਹ ਜਿਹੜੇ ਆ ਸਿੱਖਾਂ ਦੇ ਖੂਨ ਦੇ ਨਾਲ ਭਿੱਜੇ ਆ ਉਹ ਕਦੀ ਵੀ ਸਿੱਖ ਸੋਚ ਦੇ ਨਾਲ ਉਹਨਾਂ ਨੇ ਹਮਦਰਦੀ ਨਹੀਂ ਕੀਤੀ ਆਮ ਆਦਮੀ ਪਾਰਟੀ ਬਾਰੇ ਆਪਾਂ ਸਾਰੇ ਬੜੀ ਚੰਗੀ ਤਰ੍ਹਾਂ ਜਾਣਦੇ ਆ ਜਾਣੂ ਆ ਕਿ ਉਹਨੂੰ ਲਿਆਂਦਾ ਹੀ ਪੰਜਾਬ ਨੂੰ ਤਬਾਹ ਕਰਨ ਲਈ ਤੇ ਸਿੱਖਾਂ ਨੂੰ ਖਾਸ ਕਰਕੇ ਸਪੈਸ਼ਲੀ ਦਬਾਉਣ ਲਈ ਉਦਾ ਆਧਾਰਨ ਪੰਜਾਬ ਨੂੰ ਤਬਾਹ ਅੱਜ ਜੋ ਪੰਜਾਬ ਦੇ ਹਰਾਰ ਬਣੇ ਹੋਏ ਆ ਉਹ ਕਿਸੇ ਨੂੰ ਭੁੱਲੇ ਨਹੀਂ ਐ ਤੇ ਸਿੱਖੀ ਨੂੰ ਸਿੱਖਾਂ ਨੂੰ ਦਬਾਉਣ ਵਾਲੀ ਗੱਲ ਇਹ ਆ ਕਿ ਬਿਨਾ ਕਿਸੇ ਗੱਲ ਤੇ ਸਿੱਖੀ ਦਾ ਪ੍ਰਚਾਰ ਕਰ ਰਿਆ ਨੂੰ ਉਹ ਡਿਬਲੂ ਗੱਲ ਦੀ ਜੇਲ੍ਹ ਚ ਪਹਿਲਾ ਸਾਲ ਦੀ ਐਨਐਸਏ ਹੁਣ ਫੇਰ ਵਧਾਤੀ ਆ ਮਤਲਬ ਕੱਟੜ ਸਿੱਖਾਂ ਦੀ ਦੁਸ਼ਮਣ ਜਮਾਤ ਤੇ ਇਸ ਇਨ੍ਹਾਂ ਹਾਲਾਤਾਂ ਦੇ ਵਿੱਚ ਬਹੁਤ ਜ਼ਰੂਰੀ ਹੋ ਗਿਆ ਸੀ ਕਿ ਅਸੀਂ ਸ਼੍ਰੋਮਣੀ ਕਾਲੀ ਦਲ ਅੰਮ੍ਰਿਤਸਰ ਵੱਲੋਂ ਉੱਚੀਰਾ ਉਸ ਲੈਵਲ ਦਾ ਕਿ ਜਿਹੜਾ ਤਰਨਜੀਤ ਸਿੰਘ ਹੁਣਾਂ ਨੂੰ ਟੱਕਰ ਦੇ ਸਕੇ ਉਹ ਚਿਹਰਾ ਮੈਦਾਨ ਦੇ ਵਿੱਚ ਲਿਆਈਏ ਸੋ ਅਸੀਂ ਅੱਜ ਜਿਹੜੀ ਸਾਡੀ ਪ੍ਰੈਸ ਕਾਨਫਰੰਸ ਆ ਅਸੀਂ ਮਤਲਬ ਦੋਨਾਂ ਨੇ ਆਪ ਸੱਚ ਬਲੇਰ ਸਾਹਿਬ ਤੇ ਮੈਂ رائے ਵੀ ਕੀਤੀ ਔਰ ਪਾਰਟੀ ਦੀ ਪੀਐਸੀ ਦੇ ਅੱਗੇ ਵੀ ਇਹ ਮੰਗ ਰੱਖੀ ਆ ਕਿ ਮਾਨ ਸਾਹਿਬ ਨੂੰ ਅਸੀਂ ਰਿਕੁਐਸਟ ਕਰੀਏ ਕਿ ਉਹਨਾਂ ਦੇ ਬੇਟੇ ਜਿਹੜੇ ਸਰਦਾਰ ਇਮਾਨ ਸਿੰਘ ਮਾਨ ਉਹਨਾਂ ਨੂੰ ਅੰਮ੍ਰਿਤਸਰ ਤੋਂ ਲੋਕ ਸਭਾ ਦਾ ਉਮੀਦਵਾਰ ਬਣਾਇਆ ਜਾਵੇ ਤਾਂ ਕਿ ਜਿਹੜਾ ਇੱਥੇ ਸਿੱਖੀ ਨੂੰ ਖਤਮ ਕਰਨ ਦਾ ਉਪਰਾਲਾ ਕੀਤਾ ਜਾ ਰਿਹਾ ਹੈ ਉਹ ਸੰਪੰਥਕ ਵੋਟ ਜਿਹੜੀ ਆ ਉਹ ਬੜੀ ਦੁਚਿੱਤੀ ਚ ਔਰ ਬੜੀ ਪਰੇਸ਼ਾਨੀ ਮਜੂਸੀ ਦੇ ਵਿੱਚ ਆ ਕਿ ਇਹ ਕੀ ਬਣ ਰਿਹਾ ਇਸ ਕਰਕੇ ਉਹਨਾਂ ਨੂੰ ਲਿਆ ਕੇ ਖਿਲਾੜਿਆ ਜਾਵੇ ਤਾਂ ਕਿ ਅਸੀਂ ਆਪਣੀ ਸੰਪੰਥਕ ਵੋਟ ਜਿਹੜੀ ਆ ਉਹਨੂੰ ਬਚਾ ਸਕੀਏ ਇਸ ਸੰਬੰਧੀ ਅੱਜ ਅਸੀਂ ਤੁਹਾਡੇ ਰੂਪ ਰੂਪ ਹੋਏ ਹਨ ਮਾਨ ਸਾਹਿਬ ਤੁਸੀਂ ਮਾਰਕ-ਮਾਰਕ ਕੀਤੀਆਂ ਇਮਾਨਦਾਰ ਉਹਨੂੰ ਵੀ ਭੁਲਾਇਆ ਨਹੀਂ ਜਾ ਸਕਦਾ ਤੁਸੀਂ ਅਕਾਲੀ ਦਲ ਦੇ ਜਿਹੜੇ ਪ੍ਰਧਾਨ ਸੀ ਉਹਨੂੰ ਤੁਸੀਂ ਬੇਦਗੀਆਂ ਨੂੰ ਲੈ ਕੇ 2016 ਚ ਅਕਾਲੀ ਦਲ ਛੱਡ ਦਿੱਤਾ ਅਸੀਵਾ ਦੇ ਦਿੱਤਾ ਕਿ ਤੁਸੀਂ ਆਪਣੇ ਆਪ ਨੂੰ ਇਸ ਕਾਬਲ ਨਹੀਂ ਸਮਝਦੇ ਯੂ ਆਰ ਵੈਰੀ ਰਾਈਟ ਮੈਨੂੰ ਬਹੁਤ ਜ਼ਿਆਦਾ ਪ੍ਰੈਸ਼ਰਾਈਜ਼ ਕੀਤਾ ਗਿਆ ਸਾਡੇ ਪ੍ਰਧਾਨ ਸਾਹਿਬ ਵੱਲੋਂ ਇਹ ਗਵਾ ਬੈਠੇ ਨੇ ਪੀਏਸੀ ਵੱਲੋਂ ਵੀ ਕਿ ਤੁਸੀਂ ਜੂੜ ਨਾ ਰੋ ਮੇਰੇ ਹਾਲਾਤ 2018 ਦੇ ਮੈਂ ਬੜੀ ਵੱਡੀ ਫਾਈਨੈਂਸ਼ੀਅਲ ਸੱਟ ਖਾ ਰਹੀ ਸੀ ਮੈਂ 3 ਸਾਲ ਘਰੋਂ ਬਾਹਰ ਨਹੀਂ ਨਿਕਲਿਆ ਬੈੱਡ ਤੋਂ ਨਹੀਂ ਉੱਟਿਆ ਪਲੱਸ ਮੇਰੇ ਪਰਿਵਾਰਕ ਜ਼ਿੰਮੇਵਾਰੀਆਂ ਮੈਂ ਅੱਜ ਇਕੱਲਾ ਹੀ ਇਸ ਪਰਿਵਾਰ ਦੀ ਪਾਲਣਾ ਕਰਨ ਵਾਲਾ ਬੇਟਾ ਵੀ ਛੋਟਾ ਹੈ ਬੇਟੀਆਂ ਵਿਆਉਣ ਵਾਲੀਆਂ ਜੇ ਤੇ ਉਸ ਸੱਟ ਜਿਹੜੀ ਵਜੀ ਸੀ ਫਿਜ਼ੀਕਲੀ ਵੀ ਮੈਂ ਖੇਚਲ ਬਹੁਤੀ ਉਨੀ ਜਿਆਦਾ ਨਹੀਂ ਕਰ ਸਕਦਾ ਇਹ ਮੇਰੀਆਂ ਮਜਬੂਰੀਆਂ ਦਾ ਕਰਕੇ ਮੈਂ ਮਾਫੀ ਮੰਗੀ ਹੈ ਵੈਸੇ ਹੁਕਮ ਮੈਨੂੰ ਹੀ ਹੋਇਆ ਸੀ ਉਤੋਂ ਲੜਨ ਲਈ ਤੇ ਮੈਂ ਮਾਫੀ ਮੰਗੀ ਸੀ ਕਿ ਮੈਂ ਨਹੀਂ ਨਾ ਮੈਂ ਫਾਈਨੈਂਸ਼ਲੀ ਯੋਗਦਾਨ ਪਾ ਸਕਣਾ ਤੇ ਨਾ ਹੀ ਪਰਿਵਾਰਕ ਮੇਰੀ ਮਤਲਬ ਤਿੰਨੇ ਗੱਲਾਂ ਦੇ ਕਰਕੇ ਮੈਂ ਮਾਫੀ ਮੰਗ ਕੇ ਪਿਛੇ ਹਟਿਆ ਕੋਈ ਫੰਡ ਨਹੀਂ ਫੰਡ ਨਹੀਂ ਮੇਰੇ ਸਾਹਿਬ ਆਪਣੀ ਪਾਰਟੀ ਨਹੀਂ ਕਮਜ਼ੋਰ ਹੈ ਕਿ ਸਾਨੂੰ ਫੰਡ ਨਹੀਂ ਲੋਕ ਦਿੰਦੇ ਚੌੜ ਲੜਨوں ਕਿ ਸਾਰਾ ਕੈਂਡੀਡੇਟ ਉਮੀਦਵਾਰ ਜਿਹੜਾ ਉਹਨੂੰ ਆਪਣੇ ਫੰਡਾਂ ਦੇ ਨਿਰਭਰ ਰਹਿਣਾ ਪੈਂਦਾ ਨਹੀਂ ਇਹ ਗੱਲ ਨਹੀਂ ਹੁੰਦੀ ਆਮ ਆਦਮੀ ਪਾਰਟੀ ਵੱਲੋਂ 2017 ਚ ਇਲੈਕਸ਼ਨ ਲੜੀ ਸੀ ਮੈਂ ਉਹਨਾਂ ਨੂੰ بڑے ਫੰਡ ਬਾਹਰੋਂ ਮਿਲੇ ਸੀ ਤੇ ਫਿਰ ਵੀ ਮੈਨੂੰ ਵਾਵਾ ਹੀ ਉੱਜੜਨਾ ਪਿਆ ਸੀ ਘਰੋਂ ਮਤਲਬ ਘਰੋਂ ਵੀ ਕੁਛ ਨਾ ਕੁਛ ਲੈ ਕੇ ਚੱਲਣਾ ਪੈਂਦਾ ਹੈ ਇਹ ਨਹੀਂ ਹੁੰਦਾ ਕਿ ਸਾਰੇ ਜਿਹੜਾ ਪੈਸਾ ਉਹ ਪਾਰਟੀ ਨੇ ਹੀ ਲਾਉਣਾ ਹੈ ਪਾਰਟੀ ਯੋਗਦਾਨ ਪਾਉਂਦੀ ਆ ਪਰ ਘਰੋਂ ਪਹਿਲਾਂ ਆਪਣੇ ਘਰੋਂ ਕੁਛ ਨਾ ਕੁਛ ਕਰਨਾ ਪੈਂਦਾ ਲੈਣਾ ਪਹਿਲਾਂ ਜਾਦਾ ਹੈ ਜੇ ਤਰੰਗੀ ਸੰਧੂ ਨੂੰ ਟੱਕਰ ਦੇਣਾ ਤਾਂ ਉਦਾਰ ਸਿੰਘ ਸੰਧੂ ਹੀ ਦੇ ਸਕਦਾ ਮਾਨ ਸਿੰਘ ਮਾਨ ਵੀ ਠੀਕ ਹੈ ਮੈਂ ਨਾ ਜੱਤੀ ਸਿੰਘ ਜੀ ਸੰਧੂ ਹੋ ਜਾਂਦਾ ਦੂਸਰੀ ਗੱਲ ਟੱਕਰ ਦਊਗਾ ਤੇਜਾ ਸਿੰਘ ਸਮੁੰਦਰੀ ਤੇ ਸਿੰਘ ਸਮੁੰਦਰੀ ਨੇ ਤੁਹਾਡੇ ਮਗਰ ਵੀ ਹਰਪਿੰਦਰ ਸਿੰਘ ਸੰਧੂ ਆ ਮੈਂ ਇੱਕ ਬੇਨਤੀ ਕੀ ਮੈਂ ਮੈਂ ਪਹਿਲਾਂ ਹੀ ਸਹਿਮਤ ਹੋ ਗਿਆ ਸੀ ਮੈਂ ਸਰਪਗਾਲੇ ਕਰਨ ਲੈ ਕੇ ਮੈਂ ਫਿਜ਼ੀਕਲੀ ਵੀ ਦੋ ਤਿੰਨ ਘੰਟਿਆਂ ਤੋਂ ਬਾਅਦ ਨਹੀਂ ਮਤਲਬ ਥਕਾਵਟ ਹੋ ਜਾਂਦੀ ਆ ਮੈਂ ਵਰਕ ਨਹੀਂ ਕਰ ਸਕਦਾ ਅ ਪਰਸੋਂ ਉਥੇ ਧਰਨੇ ਤੇ 2-3 ਘੰਟੇ ਬੈਠ ਕੇ ਤੇ ਮੁੜ ਕੇ ਆ ਕੇ ਮੈਂ ਕਰ ਸੁਟਾ ਰਿਹਾ ਮਲੋ ਉਹਨਾਂ ਸਕੇ ਮਾਨ ਸਾਹਿਬ ਨੇ ਤੇ ਚਿਹਰੇ ਦੇ ਅੰਦਰੋਂ ਹੀ ਲੜ ਲੀ ਸੀ ਉਹਨਾਂ ਇਹ ਚਲੋ ਠੀਕ ਆ ਉਦੋਂ ਹਲਾਵਾ ਤੋਂ ਉਸ ਵੇਲੇ ਜਦੋਂ ਮਾਨ ਸਾਹਿਬ ਨੇ ਚੋਣ ਲੜੀ ਸੀ ਉਦੋਂ ਦੇ ਹਾਲਾਤ ਤੇ ਅੱਜ ਦੇ ਹਾਲਾਤਾਂ ਦਾ ਜ਼ਮੀਨ ਅਸਮਾਨ ਦਾ ਫਰਕ ਹੈ ਰੋ ਸਾਰੀ ਸਾਰੀ ਕੌਮ ਹੀ ਉਦੋਂ ਇੱਕ ਝੰਡੇ ਦੇ ਥੱਲੇ ਇਕੱਠੀ ਹੋਈ ਸੀ ਅੱਜ ਬਿਖਰੀ ਹੋਈ ਆ ਤੇ ਮਾਨ ਸਾਹਿਬ ਤਾਂ ਸਤਿਕਾਰ ਕਰਨਾ ਤੇ ਮੈਂ ਮੇਰੀ ਬੇਨਤੀ ਹੈ ਕਿ ਮੈਨੂੰ ਨਾ ਨਹੀਂ ਕਿ ਮੈਨੂੰ ਤਾਂ ਮਾਨ ਸਾਹਿਬ ਨੇ ਵੀ ਜੁੱਤੀ ਆ ਜੀ ਆਖੀ ਮੈਂ ਬੜਾ ਸਪਸ਼ਟ ਆ ਕਿ ਮਾਨ ਨੇ ਜੁੱਤੀ ਆ ਜੀ ਮੈਂ ਬੜਾ ਮੈਂ ਪਹਿਲਾਂ ਹੀ ਬੇਨਤੀ ਕੀਤੀ ਆ ਵੀ ਇੱਕ ਅੱਧਾ ਪੱਖ ਵੀ ਠੀਕ ਹੋਵੇ ਤੇ ਤਾਂ ਵੀ ਕਰ ਲੈਂਦਾ ਮੇਰੇ ਤਿੰਨੇ ਪੱਖ ਹੀ ਕਮਜ਼ੋਰ ਨੇ ਲੋਕੀ ਮਗਰ ਮਗਰ ਫਿਰਦੇ ਆ ਲੜਨ ਲਈ ਲੋਕੀ ਲੜਨ ਲਈ ਕਹਿੰਦੇ ਜੀ ਸਾਨੂੰ ਲੜਾਓ ਮੈਂ ਤੇ ਆਪ ਦਾ ਨਾਮ ਲਿਆ ਤਰਨਜੀਤ ਜੰਗੂਰ ਹੀ ਮਾਨ ਸਿੰਘ ਦੀ ਆਪਸ ਵਿੱਚ ਕਿੱਦਾਂ ਕਿਉਂ ਜੀ ਕਿਸ ਤਰ੍ਹਾਂ ਕਿਸ ਤਰ੍ਹਾਂ ਤੁਸੀਂ ਦੇਖਦੇ ਹੋ ਤੁਹਾਨੂੰ ਨਹੀਂ ਸਾਡੀ ਆਪਣੀ ਪਾਰਟੀ ਦਾ ਜਿਹੜਾ ਉਹ ਦੇਸ਼ ਦਾ ਉਹ ਤੇ ਉਹ ਤੇ ਇੱਕ ਤਰ੍ਹਾਂ ਦਾ ਮੈਂ ਹੁਣ ਕਹਿੰਦੇ ਵੀ ਗੱਲ ਤੇ ਵੀ ਆਪਣੇ ਦਾਦੇ ਦੀ ਕੁਰਬਾਨੀ ਨੂੰ ਰੋਲਣ ਲੱਗਾ ਉਹ ਨੂੰ ਅਸੀਂ ਕਿਸ ਤਰ੍ਹਾਂ ਦੇਖਣਾ ਅਸੀਂ ਆਪਣਾ ਉਮੀਦਵਾਰ ਵੇਖਣਾ ਤੁਸੀਂ ਵੀ ਅਕਾਦੀਦਲ ਚ ਰਹੇ ਹੋ ਭਾਜਪਾ ਦੇ ਨਾਲ ਇਕੱਠੇ ਬਹਿ ਕੇ ਆਪਾਂ ਸਾਰਾ ਕੁਝ ਫਾਇਦੇ ਲੈਂਦੇ ਰਹਿਆ ਜਦੋਂ ਆਪਾਂ ਨੂੰ ਉਹ ਚਿਹਰੇ ਨਜ਼ਰ ਨਹੀਂ ਆਏ ਕਿਹੜੇ ਚਿਹਰੇ ਅ ਅਮਰਸਰ ਦੀ ਪਵਿੱਤਰਤਾ ਨੂੰ ਨਹੀਂ ਮੰਨਿਆ ਮੈਂ ਨਹੀਂ ਤੁਸੀਂ ਅਮਰਸਰ ਚ ਨਹੀਂ ਰਹੇ ਹੋ ਮੈਂ ਤਾਂ ਰਹਿਆ ਜੀ ਮੈਂ ਜਵਾਬ ਦੇਣਾ ਮੇਰਾ ਉਸ ਪਾਰਟੀ ਨਾਲ ਘੜਜੋੜ ਤੇ ਨਹੀਂ ਲੱਗ ਰਿਹਾ ਤੁਹਾਡਾ ਉਸ ਪਾਰਟੀ ਨਾਲ ਘੜਜੋੜ ਤੁਸੀਂ ਕੁਐਸਚਨ ਦੇ ਕਰਕੇ ਤਾਂ ਉਹਦਾ ਜਵਾਬ ਲਵੋ ਹਾਂ ਜੀ ਮੈਂ ਹਮੇਸ਼ਾ ਹੀ ਵਿਰੋਧਤਾ ਕੀਤੀ ਸੀ ਮੈਂ ਰਹੇ ਤਾਂ ਕਿਹਾ ਉਸ ਵੇਲੇ ਤੁਸੀਂ ਹੈਗੇ ਹੀ ਤੇ ਪਾਰਟੀ ਦੀ ਸਰਕਾਰ ਹੁੰਦਿਆਂ ਹੋਇਆ ਮੈਂ ਧਰਨੇ ਦਿੰਦਾ ਰਿਹਾ ਮੈਂ ਜਦੋਂ ਰਾਮ ਰਹੀਮ ਨੂੰ ਮਾਫੀ ਦਿੱਤੀ ਸੀ ਮੈਂ ਫੇਸਬੁੱਕ ਤੇ ਉਹ ਪਾਈ ਸੀ ਬੜਾ ਵੱਡਾ ਕਮੈਂਟ ਪਾਇਆ ਸੀ ਫਿਰ ਮੈਂ ਬਹਿਬਲਗੜ੍ਹ ਗੋਲੀਕਾਂਡ ਚ ਮੈਂ ਅਸਤੀਫਾ ਦਿੱਤਾ ਚੇਅਰਮੈਨੀ ਤੋਂ ਅਜੇ ਮੈਨੂੰ 4 ਮਹੀਨੇ ਹੋਏ ਸੀ ਚੇਅਰਮੈਨ ਬਣੇ ਨੂੰ ਤੇ ਮੈਂ 2.5 ਸਾਲ ਹੋਰ ਰਹਿਣਾ ਸੀ ਕੋਈ ਹੋਰ ਬੰਦਾ ਮੇਰੇ ਲੈਵਲ ਦੇ ਨੇ ਕਿਸੇ ਨੇ ਅਸਤੀਫਾ ਦਿੱਤਾ ਹੋਵੇ ਤਾਂ ਦੱਸ ਦਿਓ ਮੈਂ ਹਮੇਸ਼ਾ ਹੀ ਗਲਤ ਦਾ ਵਿਰੋਧ ਕੀਤਾ ਜਸਪਾਲ ਸਿੰਘ ਮੈਂ ਜ਼ਿਲ੍ਹਾ ਪ੍ਰਧਾਨ ਸਾਂ ਗੁਰਦਾਸਪੁਰ ਜਸਪਾਲ ਸਿੰਘ ਨੂੰ ਜਦੋਂ ਸ਼ਹੀਦ ਕੀਤਾ ਗਿਆ ਸੀ ਮੈਂ ਉਦੋਂ ਵੀ ਡਟ ਕੇ ਵਿਰੋਧ ਦੇ ਵਿੱਚ ਬੋਲਿਆ ਸਾਂ ਮੈਂ ਹਮੇਸ਼ਾ ਹੀ ਜਿਹੜੀ ਗਲਤ ਗੱਲ ਆ ਉਹਦਾ ਵਿਰੋਧ ਕਰਦਾ ਰਿਹਾ ਧਰਨੇ ਵੀ ਲਾਉਂਦਾ ਰਿਹਾ ਸਭ ਕੁਝ ਕਰਦਾ ਰਿਹਾ ਅੱਛਾ ਗੱਲ ਚੋਟ ਨਹੀਂ ਹੁੰਦਾ ਰਿਸ਼ਤੇ ਕਿਤੇ ਜਾ ਸਕਦੇ ਹਾਂਜੀ ਰਿਸ਼ਤੇ ਕਿਤੇ ਜਾ ਸਕਦੇ ਰਿਸ਼ਤਿਆਂ ਦੀ ਬੜੀ ਗੱਲ ਕੂੜੀ ਨਿਰਮਾਤਾ ਬਣਾਈ ਜਾਂਦੀ ਆ ਜਿਹੜੇ ਲੀਡਰਾਂ ਵੱਲੋਂ ਕਿਸ ਤਾਂ ਰਿਸ਼ਤੇ ਕਿਸ ਤਾਂ ਜਿਹੜੇ ਰਿਸ਼ਤੇ ਜਿਹੜੇ ਨੇ ਆਪਸ ਦੇ ਵਿੱਚ ਧਿਆਪਤ ਦੇ ਜਿਹੜੇ ਰਿਸ਼ਤੇ ਨੇ ਪਾਰਟੀਆਂ ਦੇ ਲੀਡਰ ਉਹ ਤਾਂ ਕਰਨ ਵਾਲਿਆਂ ਨੂੰ ਪੁੱਛੋ ਨਾ ਜਿਹੜੇ ਕਰ ਰਹੇ ਉਹਨਾਂ ਨੂੰ ਪੁੱਛੋ ਉਹਦਾ ਸੀ ਜਵਾਬ ਕੀ ਦੇਣਾ ਹੈ ਜਿਹੜੇ ਕਰਦੇ ਉਹਨਾਂ ਨੂੰ ਪੁੱਛੋ ਵੇਖੋ ਮੈਂ ਮੈਂ ਇੱਕ ਤੁਸੀਂ ਗੱਲ ਕੀਤੀ ਨਾ ਅਕਾਲੀ ਦਲ ਦੀ ਵੀ ਮੈਂ ਜ ਅਕਾਲੀ ਹੀ ਰਹਿਣਾ ਹੈ ਅਕਾਲੀ ਹੀ ਮਰਨਾ ਤੇ ਅਕਾਲੀ ਦਲ ਦੇ ਵਿੱਚ ਸਾਂ ਆਮ ਆਦਮੀ ਪਾਰਟੀ ਚ ਚੱਲੇ ਗਏ ਸੀ ਹਾਂਜੀ ਆਮ ਆਦਮੀ ਪਾਰਟੀ ਆਮ ਆਦਮੀ ਪਾਰਟੀ ਦਾ ਫਤੂਰ ਮੇਰੇ ਸਮੇਤ ਐਨ ਆਰ ਆਈਜ਼ ਨੇ ਵੀ ਬੜਾ ਪੈਸਾ ਲਾਤਾ ਹੀ ਉਦੋਂ ਸਾਰਿਆਂ ਨੂੰ ਇਹ ਸੀ ਕਿ ਇਹ ਬੜਾ ਵੱਡਾ ਇਨਕਲਾਬ ਲਿਆਉਣ ਲੱਗੇ ਮੈਂ ਮਤਲਬ ਇੱਕ ਮੇਰੀ ਗੱਲ ਜਿਹੜੀ ਹੈ ਨਾ ਉਹ ਕਦੀ ਵੀ ਉਹ ਨਹੀਂ ਹੋਊਗੀ ਭੀ ਅੰਦਰੋਂ ਹੋਰ ਤੇ ਬਾਹਰੋਂ ਹੋਰ ਮੈਨੂੰ ਖੁਦ ਨੂੰ ਵੀ ਬੜਾ ਸੀ ਕਿ ਬੜਾ ਵੱਡਾ ਇਨਕਲਾਬ ਕੇਜਰੀਵਾਲ ਸਾਹਿਬ ਨੇ ਲੈ ਆਉਣਾ ਹੈ ਜਿਸ ਤਰ੍ਹਾਂ ਦਾ ਉਹਨਾਂ ਦੇ ਉਹ ਗੱਲਾਂ ਕੀਤੀਆਂ ਜਾ ਰਹੀਆਂ ਸੀ ਤੇ ਮੈਨੂੰ ਆਮ ਆਦਮੀ ਪਾਰਟੀ ਨੇ ਵੀ ਆ ਹਵਾਰਾ ਕਮੇਟੀ ਵਾਲੇ ਬਲਜਿੰਦਰ ਸਿੰਘ ਜੀ ਇੱਥੇ ਰਹਿੰਦੇ ਆ ਮੈਂ ਕਿਸੇ ਕੋਲ ਟਿਕਟ ਲੈਣ ਨਹੀਂ ਗਿਆ ਇੱਕ ਤੁਹਾਡੀ ਜਾਣਕਾਰੀ ਜਿਹੜੀ ਜੋ ਕੁਛ ਵੀ ਮੈਨੂੰ ਜ਼ਿਲ੍ਹਾ ਪ੍ਰਧਾਨਗੀ ਚੇਅਰਮੈਨ ਨੇ ਕੁਝ ਵੀ ਮਿਲਿਆ ਮੈਂ ਕਿਸੇ ਦੇ ਕੋਲ ਆਪ ਨਹੀਂ ਗਿਆ ਲੈਣ ਦੇ ਲਈ ਮੈਂ ਪ੍ਰੋਫੈਸਰ ਗਜਿੰਦਰ ਸਿੰਘ ਨੂੰ ਮਿਲਣ ਗਿਆ ਬੈਠੇ ਸਾਂ ਵਾਸ਼ਰੂਮ 'ਚ ਗਿਆ ਸੰਜੇ ਸਿੰਘ ਦਾ ਮੈਨੂੰ ਫੋਨ ਆਇਆ ਪੀ ਸੰਧੂ ਜੀ ਆਪਕੋ ਐਮਪੀ ਕੇ ਇਲੈਕਸ਼ਨ ਲੜਨੀ ਹੈ ਮੈਂ ਉਹਨੂੰ ਜਵਾਬ ਦਿੱਤਾ ਠੋਕ ਕੇ ਵੀ ਮੇਰੀ ਸਮਰੱਥਾ ਨਹੀਂ ਮੈਂ ਨਹੀਂ ਲੜ ਸਕਦਾ 15 ਦਿਨ ਨਹੀਂ ਦਾ ਨਾ ਹੀ ਮੈਂ ਈ ਡੀ ਵੀ ਡੀ ਲੜਾਈ ਲੜ ਸਕਦਾ ਨਹੀਂ ਆਪ ਐਸੇ ਕਰੋ ਆਪ ਸੋਚ ਲਓ 1 ਘੰਟੇ ਤੱਕ ਫੋਨ ਕਰਦੇ ਆ ਮੈਂ ਬਾਹਰ ਆ ਕੇ ਬਲਜਿੰਦਰ ਸਿੰਘ ਨਾਲ ਗੱਲ ਕੀਤੀ ਫੈਸਲ ਸਾਹਿਬ ਨਾਲ ਤੇ ਉਹ ਕਹਿੰਦੇ ਸੰਧੂ ਸਾਹਿਬ ਨਾ ਇਹੋ ਜੀ ਤੋਂ ਲੈਵਲ ਤੋਂ ਨਾ ਨਹੀਂ ਕਰੀਦੀ ਹੁੰਦੀ ਬੰਦੇ ਦਾ ਸਟੇਟਸ ਬਣ ਜਾਂਦਾ ਜਿੱਤੋਗੇ ਨਾ ਚਲੋ ਸਟੇਟਸ ਬਣਦਾ ਚਲੋ ਮੈਂ ਉਹਨਾਂ ਸਹਿਮਤ ਹੋ ਕੇ ਤੇ ਮੈਂ ਹਾਂ ਕਰਤੀ ਉਹ ਇਸ ਹਿਸਾਬ ਨਾਲ ਲੜੀ ਸੀ ਐਵੇਂ ਕਿ ਇਹ ਬੜੇ ਇਨਕਲਾਬੀ ਹੈ ਉਸ ਤੋਂ ਬਾਅਦ ਮੇਰਾ ਹੀ ਕਮੈਂਟ ਸੀ ਜਦੋਂ ਬਣਾਉਣ ਲੱਗੇ ਸਨ ਉਹ ਵੀ ਫੇਸਬੁੱਕ ਤੇ ਸੀ ਜਿੱਥੇ ਆ ਕੇ ਗਲਤ ਗੱਲ ਹੋਈ ਹੈ ਮੈਂ ਕਹਦੀ ਉੱਥੇ ਮਤਲਬ ਇਹ ਨਹੀਂ ਵੇਖਿਆ ਵੀ ਮੇਰੀ ਕੁਰਸੀ ਨਾ ਜਾਵੇ ਭਗਵੰਤ ਸਿੰਘ ਮਾਨ ਨੂੰ ਜਦੋਂ ਜ਼ਿਲ੍ਹਾ ਪੰਜਾਬ ਦਾ ਪ੍ਰਧਾਨ ਬਣਾਇਆ ਜਿੱਦਣ ਅਨਾਉਂਸ ਕਰਨਾ ਸੀ ਇੱਕ ਦਿਨ ਪਹਿਲਾਂ ਮੇਰਾ ਸੀਓ ਤੇ ਵੀ ਇਹਦਾ ਪਾਰਟੀ ਦਾ ਨਾਮ ਪੈਗ ਪਿਆਲਾ ਪਾਰਟੀ ਰੱਖ ਦਿਓ ਉਹ ਫਿਰ ਜਦੋਂ ਭਗਵੰਤ ਸਿੰਘ ਮਾਨ ਬਣਿਆ ਸੀ ਨਾ ਤੇ ਅਗਲੇ ਦਿਨ ਹੀ ਉਹਨੇ ਮੈਨੂੰ ਪਾਰਟੀ ਚੋਂ ਕੱਢਿਆ ਕਿਉਂਕਿ ਉਹਦੇ ਬਾਰੇ ਹੀ ਮੈਂ ਕਿਹਾ ਸੀ ਤੇ ਮੈਂ ਲਿਫ ਕੇ ਤੇ ਇਸ ਤਰ੍ਹਾਂ ਕਦੀ ਕਿਸੇ ਪਾਰਟੀ 'ਚ ਨਾਮ ਆ ਗਿਆ ਸਿਧਾਂਤ ਤੇ ਰਹਿਣਾ ਅੱਜ ਵੀ ਸਿਧਾਂਤ ਤੇ ਆ ਸਿਮਜੀਤ ਸਿੰਘ ਮਾਨ ਸਿਧਾਂਤ ਤੇ ਆ ਵੀ ਅਸੀਂ ਪਿੰਜਰੇ ਦੇ ਪੰਛੀ ਆ ਅਸੀਂ ਪੰਜਾਬ 'ਚ ਗ੍ਰਾਮ ਆ ਸਿੱਖ ਦੀ ਕੋਈ ਕੌਡੀ ਦੀ ਬੁਕਤ ਨਹੀਂ ਹੈਗੀ ਇਹ ਵਿਦੇਸ਼ ਦੇ ਵਿੱਚ ਇਸ ਕਰਕੇ ਜਿਹੜਾ ਇਸ ਵੇਲੇ ਜਿਹੜੀ ਆਪਸ਼ਨ ਸਾਡੇ ਕੋਲ ਹੈਗਾ ਜਿਹੜੀ ਇਹ ਲੜਾਈ ਲੜ ਰਿਹਾ 44 ਸਾਲਾਂ ਤੋਂ ਦ੍ਰਿੜਤਾ ਦੇ ਨਾਲ ਆਪਾਂ ਉੱਥੇ ਖੜੇ ਆ ਕੱਲ ਅਸੀਂ ਆਪਣੇ ਸਿਧਾਂਤ ਤੇ ਹੀ ਰਵਾਂਗੇ ਕੇਸਰੀਵਾਲ ਸਾਹਿਬ ਦਾ ਤੁਸੀਂ ਜੀ ਨਾਂ ਲਿਆ ਅਜੋ ਅੰਦਰ ਨਹੀਂ ਕੀ ਵਾਕਈ ਹੋ ਹੈ ਇਸ ਜੁਰਮ ਦੇ ਹਾਂਜੀ ਤੇ ਲੱਗਦਾ ਕਿ ਉਹਨਾਂ ਨੇ ਕੋਈ ਨਹੀਂ ਜੁਰਮ ਬਾਰੇ ਤੇ ਮੈਨੂੰ ਜਾਣਕਾਰੀ ਨਹੀਂ ਪਰ ਸਿਰੇ ਦਾ ਬੇਈਮਾਨ ਔਰ ਪੰਜਾਬ ਦੇ ਨਾਲ ਜਿੰਨਾ ਵੱਡਾ ਧੋਖਾ ਉਹਨੇ ਕੀਤਾ ਆ 7 ਰਾਜ ਸਭਾ ਮੈਂਬਰ ਬਣਾਏ ਨੇ ਤੇ ਸਾਨੂੰ ਸਾਰਿਆਂ ਨੂੰ ਆਪਾਂ ਨੂੰ ਪਤਾ ਹੀ ਆ ਕਿੱਥੇ ਗਏ ਆ ਕਿਹੜੇ ਆਮ ਆਦਮੀ ਪਾਰਟੀ ਨੂੰ ਰਾਜ ਸਭਾ ਮੈਂਬਰ ਬਣਾਇਆ ਗਿਆ ਜਾਂ ਆਮ ਆਦਮੀ ਪਾਰਟੀ ਦਾ ਕੋਈ ਬੰਦਾ ਕੋਈ ਚੇਤੇ ਆਉਂਦਾ ਆਮ ਆਦਮੀ ਸੋ ਉਹ ਤੇ ਲੁੱਟ-ਖੋਟ ਲਈ ਆਏ ਸੀ ਦਾ ਲੱਗ ਗਿਆ ਉਹਨਾਂ ਦਾ ਤੇ ਰੱਜ ਕੇ ਲੁੱਟਣ ਡਿਆ ਪੰਜਾਬ ਨੂੰ ਕੋਈ ਪੰਜਾਬ ਨਾਲ ਦਰਦ ਨਹੀਂ ਹੈਗਾ ਪੰਜਾਬ ਦੇ ਖਰਚੇ ਤੇ ਬਾਹਰਲੇ ਸੂਬਿਆਂ ਤੇ ਜਾ ਕੇ ਇਲੈਕਸ਼ਨਾਂ ਸਭ ਕੁਝ ਉਹ ਕਿੱਥੇ ਰਾਗਵ ਚੱਡੇ ਤੇ ਕੀ ਪੱਲੇ ਸੀ ਪਹਿਲਾਂ ਤਾਂ ਉਹਦੀ ਸ਼ਕਲ ਸੂਰਤ ਵੀ ਵੇਖੀ ਆ ਨਾ ਤੁਸੀਂ ਵੀ ਸਭ ਤੋਂ ਗਰੀਬ ਤੇ ਸਭ ਤੋਂ ਗਰੀਬ ਇਹ ਹੈਗਾ ਸੀ ਨਮਾਇਦਾ ਉੱਥੇ ਦਿੱਲੀ 'ਚ ਕਹਿਣ ਡਿਆ ਤੇ ਅੱਜ ਉਹਦੇ ਕੀ ਹਾਲਾਤ ਨੇ ਚਗਣਾਂ ਹੀ ਬਦਲ ਗਈਆਂ ਉਹ ਲੁੱਟਣ ਆਏ ਹੁਣ ਉਹਦਾ ਲੱਗ ਗਿਆ ਸੂਰ ਸਾਹਿਬ ਬਰੇ ਥੋੜਾ ਜਿਹਾ ਤੁਸੀਂ ਕੁਛ ਹਲਕਾ ਜਲਦੀ ਜਲਦੀ ਸੀ ਪੈਰਾਸ਼ੂਟ ਨਾਲ ਉਤਰਿਆ ਆਇਆ ਉਹ ਮੇਰੇ ਕੋਲ ਹਾਂਜੀ ਇਹਦੇ ਵਿੱਚ ਕੋਈ ਸ਼ੱਕ ਨਹੀਂ ਮਾਨ ਸਿੰਘ ਵਾਸਤੇ ਵੀ ਇਹੋ ਕੱਲ ਬਿਲਕੁਲ ਨਹੀਂ ਨਹੀਂ ਉਹ ਕਿਸ ਤਰ੍ਹਾਂ ਸੁਣਨੀ ਵੇਖ ਜੀ ਉਹ ਤਾਂ ਆਲਰੇਡੀ ਪਾਰਟੀ 'ਚ ਹੈ ਅਸੀਂ ਪਾਰਟੀ ਦਾ ਉਮੀਦਵਾਰ ਖੜਾਣਾ ਹਾਂ ਹਾਂਜੀ ਬਾਰੀ ਨਹੀਂ ਨਾਗੇ ਬਾਰੀ ਨਹੀਂ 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 ਬਾਰੀ ਕਿਸ ਤਰ੍ਹਾਂ ਸਾਡੀ ਪਾਰਟੀ ਦਾ ਤੇ ਹੈਗਾ ਕਿ ਨਹੀਂ ਤਰਨਜੀਤ ਸਿੰਘ ਹਾਂਜੀ ਸਰ ਦਾ ਵਸਲੀਕ ਨਹੀਂ ਨਾਗੇ ਨਹੀਂ ਇਹ ਤਾਂ ਕੋਈ ਗੱਲ ਨਹੀਂ ਹੁੰਦੀ ਪਿਆ ਸਰ ਦਾ ਵਸਲੀਕ ਹੋਣਾ ਕੋਈ ਕੰਡੀਸ਼ਨ ਨਹੀਂ ਇਸ ਤਰ੍ਹਾਂ ਹੈਗੀ ਅਮਰਸਰ ਦਾ ਵਸਲੀਕ ਅਮਰਸਰ ਦਾ ਹੱਕ ਰੱਖਣ ਵਾਲਾ ਜਿੰਦਾ ਮੈਂ ਮੰਨ ਲਓ ਮੈਂ ਉਪਕਾਰ ਸਿੰਘ ਜਿੰਨੂੰ ਕਿਹਾ ਜਾ ਰਿਹਾ ਹੈ ਮੈਂ ਰਿਕਵੈਸਟ ਕਰਨ ਲਿਆ ਕਿ ਮਾਨ ਸਿੰਘ ਮਾਨ ਨੂੰ ਲਿਆ ਦਿੰਦਾ ਜਾਵੇ ਮੈਂ ਦਿਨ ਰਾਤ ਇੱਕ ਕਰਕੇ ਨਾਲ ਜਿੰਨੇ ਜੋਗਾ ਮੈਂ ਸਪੋਰਟ ਕਰਾਂਗਾ ਪਤਾ ਨਹੀਂ ਸਰਜੀ ਬਾਹ ਕਿਉਂ ਨਹੀਂ ਬਲੇਰ ਸਾਹਿਬ ਕਿਉਂ ਨਹੀਂ ਬਲੇਰ ਸਾਹਿਬ ਆਪਣੇ ਰੁਕੇ ਤੋਂ ਹੋਣਗੇ ਕਰੂਰ ਸਾਹਿਬ ਤੋਂ ਹਾਂਜੀ ਬਲੇਰ ਸਾਹਿਬ ਦਾ ਜਿਹੜਾ ਹਲਕਾ ਆ ਪੰਥਕ ਸੀਟ ਆ ਵਿਨਿੰਗ ਸੀਟ ਆ ਜਿੱਤਾਂਗੇ ਉਹ ਬਲੇਰ ਸਾਹਿਬ ਦਾ ਤਾਂ ਕੋਈ ਵੀ ਜੇ ਬਲੇਰ ਸਾਹਿਬ ਨੇ ਉਹ ਤਾਂ ਐਮਪੀ ਕੈਂਡੀਡੇਟ ਨੇ ਉਹ ਕਰੂਰ ਸਾਹਿਬ ਤੋਂ ਹਾਂ ਵੱਖਰੀ ਗੱਲ ਵੀ ਅਨਾਉਂਸ ਹੋ ਜੇ ਨਹੀਂ ਹੋਇਆ ਪਰ ਇਹ ਆ ਕਿ ਸਾਰੀ ਪੀਐਸ ਵੀ ਖੜੀ ਹੈ ਉਹਨਾਂ ਦੇ ਨਾਲ ਠੀਕ ਹੈ ਹਾਂਜੀ ਸਾਰਾ ਸੋਸ਼ਲ ਮੀਡੀਆ ਇਹ ਸਾਨੂੰ ਸੰਗਰੂਰ ਸਾਹਿਬ ਦੀ ਸ਼ੀਟ ਦਿੱتن ਤੋਂ ਬਾਅਦ ਥੋੜਾ ਜਿਹਾ ਵਿਖਾਉਣ ਲੱਗਾ ਤੇ ਅਸੀਂ ਇਸ ਕਰਕੇ ਧੰਨਵਾਦ ਕਰਦੇ ਹਾਂ ਮੇਰੇ ਨਾਲ ਬਾਬਾ ਬਲਵੰਤ ਸਿੰਘ ਗੋਪਾਲਾ ਜੀ ਜਿਹੜੇ ਸਾਡੇ ਮਾਕੇ ਤੋਂ ਦਿਖਾਣੇ ਜਦੋਂ ਤੁਸੀਂ 5000 ਰੁਪਏ ਦੇ ਵਿੱਚ ਜਿਹੜੇ ਖੜੇ ਹੁੰਦੇ ਨਾ ਅਸੀਂ ਉਹਨਾਂ ਨੂੰ ਮੈਂ ਮੈਂ ਉਹਨਾਂ ਅਸੀਂ ਭਜਦੇ ਨਹੀਂ ਸਾਂ ਇਹ ਭਾਵੇਂ 2000 ਰੁਪਏ ਦੇ ਵਿੱਚ ਭਾਵੇਂ ਉਹਨਾਂ ਨੂੰ ਸਦਾ ਚੰਦਰਜੀਤ ਸਿੰਘ ਤੁਸੀਂ ਤੁਹਾਨੂੰ ਕਦੇ ਵੀ ਅੱਖੋਂ-ਅੱਖਿਆ ਨਹੀਂ ਪਰੋਖਿਆ ਨਹੀਂ ਕੀਤਾ ਸਾਡੀ ਪਾਰਟੀ ਨੇ ਕਿਉਂਕਿ ਇਹ ਖੇਤਰੀ ਪਾਰਟੀ ਅਸਲ ਵਿੱਚ ਤੇ ਇੱਕ ਪੰਗਤ ਤੇ ਇੱਕ ਸੰਗਤ ਦੀ ਗੱਲ ਕਰਦੀ ਹੈ ਇਹਦੇ ਵਿੱਚ ਤਾਂ ਕੋਈ ਐਸੀਬੀਸੀ ਬਿੰਗ ਨਹੀਂ ਹੈਗਾ ਇਹ ਤਾਂ ਨਰੋਲ ਮੀਰੀ ਤੇ ਪੀਰੀ ਦੀ ਤਰਜਮਾਨੀ ਕਰਦੀ ਹੈ ਸੋ ਇਸ ਕਰਕੇ ਮੈਂ ਜਿਹੜੇ ਸਾਡੇ ਇੱਥੋਂ ਧਾਰਕ ਮੈਂ ਬਿੰਗ ਦੇ ਬੁਲਾੜੇ ਨੇ ਮਾਝੇ ਤੋਂ ਬਾਬਾ ਬਲਵੰਤ ਸਿੰਘ ਜੀ ਪਾਲਾ ਜਸਬੀਰ ਸਿੰਘ ਪਚੜੇ ਸੰਧੂ ਸਾਹਿਬ ਨੇ ਦੱਸਿਆ ਪਤਾਪੁਰ ਸਾਹਿਬ ਮੰਗਲ ਸਾਹਿਬ ਤੇ ਸਾਡੇ ਜ਼ਿਲ੍ਹਾ ਪ੍ਰਧਾਨ ਸ਼ਮਸ਼ੇਰ ਸਿੰਘ ਜੀ ਵਿਰਾਜ ਚਮਕੌਰ ਸਿੰਘ ਜੀ ਪਲੇਅ ਤੇ ਰਕਾਤ ਸਿੰਘ ਪਲੇ ਸਾਰੇ ਜਾਣੇ ਅਸੀਂ ਇੱਥੇ ਅੱਜ ਸਰਦਾਰ ਬਕਰ ਸਿੰਘ ਸੰਧੂ ਜੀ ਨੇ ਜਿਹੜਾ ਉਪਰਾਲਾ ਇਸ ਕਰਕੇ ਕੀਤਾ ਹੈ ਕਿ ਇਹ ਤੁਸੀਂ ਜ਼ਿਕਰ ਕਰ ਰਹੇ ਸੀ ਆਪਣੀ ਗੱਲ ਦੇ ਵਿੱਚ ਕਿ ਪੈਰਾਸ਼ੂਟ ਦੇ ਰਾਹੀਂ ਜਿਹੜੇ ਕੈਂਡੀਡੇਟ ਉਤਾਰੇ ਜਾਂਦੇ ਆ ਤਰਨਜੀਤ ਸਿੰਘ ਸੰਧੂ ਦੀ ਗੱਲ ਚੱਲੀ ਹੈ ਤੇ ਨਾਲ ਤੁਸੀਂ ਉਹਦਾ ਕੰਪੈਰੀਸ਼ਨ ਕੀਤਾ ਹੈ ਸਰਦਾਰ ਈਮਾਨ ਸਿੰਘ ਮਾਨ ਦੇ ਨਾਲ ਇੱਕ ਤਾਂ ਪਹਿਲੀ ਗੱਲ ਉਹਨਾਂ ਦੀ ਰਾਇਸ਼ ਇੱਥੇ ਆ ਤੇ ਦੂਜੀ ਗੱਲ ਇਹ ਆ ਕਿ ਉਹਨਾਂ ਨੂੰ ਜਿਹੜੇ ਲੈ ਕੇ ਆ ਰਹੇ ਆ ਉਹ ਇੱਥੋਂ ਦੇ ਵਸਨੀਕ ਨੇ ਤੇ ਸਾਡੀ ਪਾਰਟੀ ਦੇ ਲੀਡਰ ਨੇ ਦੂਜੀ ਗੱਲ ਇਹ ਆਉਣ ਤਾਂ ਲੱਗਿਆ ਕਿ ਇੱਥੋਂ ਦੇ ਲੋਕਾਂ ਦੀ ਮੰਗ ਹੈ ਜਿਹੜਾ ਅੰਮ੍ਰਿਤਸਰ ਜ਼ਿਲ੍ਹਾ ਹੈ ਇਹ ਨਰੋਲ ਸ੍ਰੀ ਅਕਾਲ ਤਖਤ ਸਾਡਾ ਤਖਤ ਵੀ ਇੱਥੇ ਆ ਤੇ ਸਾਡਾ ਹਰਮੰਦਰ ਸਾਹਿਬ ਵੀ ਇੱਥੇ ਆ ਤੇ ਇੱਥੇ ਦੇ ਲੋਕਾਂ ਦੀ ਮੰਗ ਹੈ ਕਿ ਸਾਨੂੰ ਨਰੋਲ ਚਿਹਰਾ ਦਿਓ ਪੰਥਕ ਜਿਹੜਾ ਸਾਡੀ ਤਰਜਮਾਨੀ ਕਰ ਸਕੇ ਤੇ ਉਹ ਬੜੇ ਲੰਮੇ ਸਮੇਂ ਤੋਂ ਗਾਇਬ ਪਿਆ ਰਹੇ ਅੰਮ੍ਰਿਤਸਰ ਦੇ ਵਿੱਚ ਆਪੋ ਆਪ ਉਤਰੀਆਂ ਚੱਲੀਆਂ ਜਿਹਦੇ ਵਿੱਚ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਪਾਰਟੀ ਦੇ ਵਿੱਚੋਂ ਅਨਲ ਜੋਸ਼ੀ ਜੀ ਜਿਹੜੇ ਆ ਉਹ ਕੈਂਡੀਡੇਟ ਬਣ ਕੇ ਆ ਰਹੇ ਜਿਹੜੇ ਸੰਭਾਵੀ ਉਮੀਦਵਾਰ ਨੇ ਤੇ ਜਿਹੜਾ ਸੰਧੂ ਸਾਹਿਬ ਕਰਨਜੀਤ ਕਰਨਜੀਤ ਸਿੰਘ ਸੰਧੂ ਦੀ ਗੱਲ ਕੀਤੀ ਹੈ ਉਹ ਤਾਂ ਸਾਡੀ ਹਮਦਰਦੀ ਜਿਸ ਤਰੀਕੇ ਨਾਲ ਪਿੱਛੇ ਅਸੀਂ ਬਿਆਨ ਦਿੱਤਾ ਇਸਖਪਾਲ ਸਿੰਘ ਥਰੇ ਵਾਸਤੇ ਕਿ ਭਾਈ ਤੁਸੀਂ ਪੰਜਾਬ ਦੇ ਮੁੱਦਿਆਂ ਦੀ ਗੱਲ ਤਾਂ ਕਰਦਾ ਹੈ ਪਰ ਜਿਹੜੀ ਪਾਰਟੀ ਤੁਹਾਨੂੰ ਰਿਪਰੈਜ਼ੈਂਟ ਕਰਦੀ ਆ ਉਹ ਸਿੱਖਾਂ ਦੀ ਕਾਤਲ ਜਮਾਤ ਆ ਉਹਨਾਂ ਨੇ ਸਾਡੀਆਂ ਬੀਬੀਆਂ ਨੂੰ ਟਾਇਰ ਪਾਪਾ ਕੇ ਸਾੜਿਆ ਤੇ ਸਾਡੀ ਨਸਲ ਕੁਸ਼ੀ ਕੀਤੀ ਆ ਸਿੱਧੇ ਤੌਰ ਤੇ ਜਿਹੜਾ ਉਹਨਾਂ ਨੇ ਸਾਡਾ ਕਤਲ ਕੀਤਾ ਸੋ ਇਹ ਉਸ ਤੋਂ ਬਾਅਦ ਤਰਨਜੀਤ ਸਿੰਘ ਸੰਧੂ ਨੂੰ ਵੀ ਅਸੀਂ ਇਹ ਬੇਨਤੀ ਕਰਦੇ ਆ ਕਿ ਤੁਹਾਡਾ ਪਛੋਕੜ ਜਿਹੜਾ ਜਿਹੜਾ ਕੰਪਲੈਕਸ ਦੇ ਅੰਦਰ ਤੇਜਾ ਸਿੰਘ ਸਮੁੰਦਰੀ ਹਾਲ ਬਣਿਆ ਹੈ ਇਹ ਕੁਰਬਾਨੀ ਬਹੁਤ ਵੱਡੀ ਤੋਂ ਬਾਅਦ ਚ ਉਹਨਾਂ ਦੀ ਯਾਦਗਾਰ ਬਣੀ ਹੈ ਤੇ ਜਿਹੜੀ ਪਾਰਟੀ ਦੇ ਵਿੱਚ ਉਹ ਅੱਜ ਗਏ ਹੈ ਦੁੱਖ ਸਾਨੂੰ ਕੱਲਿਆਂ ਨੂੰ ਨਹੀਂ ਪੂਰੇ ਪੰਥ ਨੂੰ ਭਾਵੇਂ ਪੰਜਾਬ ਦੇ ਵਿੱਚ ਹੈ ਤੇ ਭਾਵੇਂ ਬਲੈਤ ਦੇ ਵਿੱਚ ਸਾਰੇ ਰਹਿੰਦੇ ਆ ਉਹਨਾਂ ਨੂੰ ਦੁੱਖ ਹੈ ਕਿ ਸਾਡੇ ਪੁਰਖੇ ਜਿਹੜੇ ਆ ਕਿ ਉਹਨਾਂ ਦੀਆਂ ਕੁਰਬਾਨੀਆਂ ਨੂੰ ਉਹਨਾਂ ਦੇ ਬੱਚੇ ਇਸ ਤਰੀਕੇ ਨਾਲ ਪੈਰਾਂ ਦੇ ਵਿੱਚ ਰੋਲ ਦੇਣਗੇ ਸੋ ਜਿੱਥੇ ਸਾਡੀ ਜਿਹੜੀ ਸਿਧਾਂਤ ਹੈ ਸਾਡਾ ਮੀਰੀ ਤੇ ਪੀਰੀ ਦਾ ਜੇ ਉਹਨਾਂ ਨੇ ਔਰੰਗਜ਼ੇਬ ਨੂੰ ਯਾਦ ਰੱਖਿਆ ਤੇ ਜੋਰਾਵਰ ਸਿੰਘ ਤੇ ਫਤਿਹ ਸਿੰਘ ਇਹ ਦਿਨ ਤੇ ਰਾਤ ਤੇ ਸੱਚ ਤੇ ਝੂਠ ਮੌਤ ਤੇ ਜ਼ਿੰਦਗੀ ਹਰ ਇੱਕ ਚੀਜ਼ ਦੇ ਦੋ ਪਹਿਲੂ ਆ ਉਸੇ ਕੜੀ ਨਾਲ ਜੋੜੋਗੇ ਤੁਸੀਂ ਤੇ ਜਦੋਂ ਇਸ ਰੋਵਰਪੁਰਿਆ ਜਾ ਜਾ ਰਿਹਾ ਸੀ ਤਾਂ ਉਸ ਵੇਲੇ ਬਾਬਾ ਦੀਪ ਸਿੰਘ ਜੀ ਨੇ ਆਣ ਕੇ ਉਹਨਾਂ ਨੂੰ ਮੂੰਹ ਦਾ ਜਵਾਬ ਦਿੱਤਾ ਸੋ ਜੇ ਅਸੀਂ ਉਹਨਾਂ ਨੂੰ ਦੁਸ਼ਮਣਾਂ ਨੂੰ ਆਪਣੇ ਕੌਮਦਿਆਂ ਨੂੰ ਯਾਦ ਰੱਖਦੇ ਆ ਤੇ ਅਸੀਂ ਆਪਣੇ ਸੂਰਬੀਰ ਯੋਧਿਆਂ ਦੀਆਂ ਯਾਦਾਂ ਵੀ ਬਣਾਉਂਦੇ ਆ ਹੁਣ ਜਿੱਥੇ ਇਹ ਸਮੁੰਦਰੀ ਹਾਲ ਬਣਿਆ ਹੈ ਉਹਦੇ ਨਾਲ ਕੀ ਇੱਕ ਤਖਤੀ ਇਹਨਾਂ ਤੋਂ ਤਰਨਜੀਤ ਸਿੰਘ ਸੰਧੂ ਤੋਂ ਬਾਅਦ ਚ ਇਹ ਲੱਗੂਗੀ ਕਿ ਉਹਨਾਂ ਦਾ ਪੋਤਰਾ ਜਿਹੜਾ ਉਹ ਗਦਾਰੀ ਕਰ ਗਿਆ ਸੀ ਕੌਮ ਨਾਲ ਸੋ ਇਹ ਜਿਹੜੀਆਂ ਚੀਜ਼ਾਂ ਅਸੀਂ ਆਪਣੇ ਭਰਾਵਾਂ ਨੂੰ ਅਵੇਅਰ ਕਰਨ ਵਾਸਤੇ ਤੁਹਾਡੇ ਮਾਧਿਅਮ ਦੇ ਰਾਹੀਂ ਇਹ ਗੱਲ ਕਰਦੇ ਆ ਕਿ ਤੁਸੀਂ ਇਹੋ ਜਿਹਾ ਕੋਈ ਵੀ ਕਦਮ ਨਾ ਚੁੱਕੋ ਜਿਹਦੇ ਨਾਲ ਤੁਸੀਂ ਇੰਨਾ ਲੰਮਾ ਸਮਾਂ ਆਪਣੇ ਪਰਿਵਾਰ ਨੂੰ ਤੁਸੀਂ ਵੀ ਤੋਂ ਬਹੁਤ ਵਧੀਆ ਉਧਿਆਂ ਤੇ ਬਲਾਇਸ ਦੇ ਵਿੱਚ ਰਹੇ ਹੋ ਅੱਜ ਜੇ ਤੁਸੀਂ ਇੱਥੇ ਆਓਗੇ ਤੇ ਤੁਹਾਨੂੰ ਨਾ ਤਾਂ ਪ੍ਰਕਾਸ਼ ਸਿੰਘ ਬਾਦਲ ਤੇ ਨਾ ਕੈਪਟਨ ਅਮਰਿੰਦਰ ਸਿੰਘ ਤੇ ਨਾ ਭਗਵੰਤ ਸਿੰਘ ਮਾਨ ਨੂੰ ਕਦੀ ਵੀ ਆਪਣੀ ਮਰਜ਼ੀ ਨਾਲ ਉਹ ਅੱਜ ਪੰਜਾਬ ਦੀ ਗੱਲ ਨਹੀਂ ਕਰ ਸਕੇ ਜੇ ਤੁਸੀਂ ਆਪਣੀ ਗੱਲ ਜਾਂ ਸਿੱਖ ਕੌਮ ਦੀ ਕਰਨੀ ਆ ਤੇ ਫਿਰ ਤੁਹਾਨੂੰ ਖੇਤਰੀ ਪਾਲੀ ਪਾਰਟੀ ਜਾਣ ਕੇ ਕਰਨੀ ਪੈਣੀ ਆ ਕਦੀ ਵੀ ਸਾਹਿਬ ਨਾਲ ਗੱਲ ਕੀਤੀ ਸੀ ਇਨਕਲਾਬ ਨੇ ਇਨਕਲਾਬ ਜਿਹੜੀ ਭਗਤ ਸਿੰਘ ਦੇ ਨਾਂ ਦੇ ਉੱਤੇ ਉਹਨਾਂ ਨੇ ਵੋਟ ਮੰਗੀ ਸੀ ਆਵਾਜ਼ੀ ਪਾਰਟੀ ਦੇ ਸਾਰੇ ਨੇ ਪਰ ਪੰਜਾਬ ਵਾਸੀਆਂ ਨੇ ਡਰ ਕੇ ਵੋਟ ਪਾਈ। ਅਖਬਾਰ ਕੋਈ ਗੱਲ ਨਹੀਂ ਕੀਤੀ। ਉਹਨਾਂ ਨੇ ਇਹੀ ਗੱਲ ਪਹਿਰਾ ਦਿੱਤਾ ਹੈ ਮੀਰੀ ਤੇ ਪੀਰੀ ਕਿ ਅਸੀਂ ਸਾਰੇ ਭਾਈ-ਭਾਈ ਆ ਪਰ ਸਾਨੂੰ ਪਰਖ ਕੇ ਤਾਂ ਵੇਖੋ। ਤੁਸੀਂ ਇੱਕ ਨਾ ਵੋਟ ਤਾਂ ਦੇ ਕੇ ਵੇਖੋ। ਮੁੰਨੂ ਚੰਗੀ ਤਰ੍ਹਾਂ ਪਤਾ ਸੰਗਰੂਰ ਤੋਂ ਵੱਡੇ-ਵੱਡੇ ਹਿੰਦੂਆਂ ਨੇ ਮੈਨੂੰ ਆਣ ਕੇ ਆਪਣੇ ਘਰ ਦਫਤਰ ਖੋਲੇ ਆ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਜਿਤਾਉਣ ਵਾਸਤੇ। ਅਸੀਂ ਉਹਨਾਂ ਦਾ ਸਤਿਕਾਰ ਕਰਦੇ ਆ ਪਰ ਜਿਹੜੇ ਲੋਕ ਅੱਜ ਗ੍ਰਾਂਟਾਂ ਦੇ ਮਗਰ ਲੱਗ ਕੇ ਇੱਕ ਕੁਰਸੀ ਦੇ ਮਗਰ ਲੱਗ ਕੇ ਸਾਰੇ ਛਿੱਕੇ ਟੰਗਿਆ ਪੰਜਾਬ ਨੂੰ ਬਰਬਾਦ ਕਰਨ ਦੀਆਂ ਗੱਲਾਂ ਕਰਦੇ ਆ ਉਹਨਾਂ ਨੂੰ ਬੇਨਤੀ ਹੈ ਕਿ ਤੁਸੀਂ ਭਾਈ ਆਪਣੇ ਪ੍ਰਾਇਦ ਦੀ ਪਰਖ ਕਰਕੇ ਤੇ ਇਸ ਵਾਰ ਅਸੀਂ ਪਾਰਟੀ ਨੂੰ ਬੇਨਤੀ ਕੀਤੀ ਆ ਕਿ ਲੋਕਾਂ ਦੀ ਮੰਗ ਆ ਕਿ ਸਰਦਾਰ ਈਮਾਨ ਸਿੰਘ ਮਾਨ ਅੰਮ੍ਰਿਤਸਰ ਤੋਂ ਇਲੈਕਸ਼ਨ ਲੜਨ ਤੇ ਅਸੀਂ ਵੱਡੀ ਲੀਡ ਨਾਲ ਉਹਨਾਂ ਨੂੰ ਜਿਤਾ ਕੇ ਤੇ ਪਾਰਲੀਮੈਂਟ ਚ ਭੇਜੀਏ ਕਿ ਤਾਂ ਉਹ ਸਾਰੇ ਵਰਗਾਂ ਦੀ ਗੱਲ ਕਰ ਸਕਣ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।